ਨਾਲ ਨਾਲ ਗੱਲ ਵੀ ਕਰ ਰਹੇ ਹਾਂ ਤੁਹਾਡੇ ਨਾਲ ਤੇ ਨਾਲ ਨਾਲ ਜਾਮਣਾਂ ਦਾ ਮਜ਼ਾ ਵੀ ਲੈ ਰਹੇ ਹਾਂ। ਤਾਂ ਯੋਧਾ ਸਿੰਘ ਨੇ ਇੱਕ ਸ਼ਬਦ ਇਸਤੇਮਾਲ ਕੀਤੇ ਸੀ ਕਿ ਫਾਰੂਕੀ ਸਾਹਿਬ, ਕਿਉਂ ਰਾਤ ਵੇਲੇ ਮੌਤ ਦੇ ਫਰਿਸ਼ਤਿਆਂ ਨਾਲ ਝੇਡਾ ਕਰੀ ਜਾ ਰਹੇ ਹੋ? ਮੈਂ ਜਦੋਂ ਇਹ ਗੱਲ ਸੁਣੀ ਤਾਂ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਯੋਧਾ ਸਿੰਘ ਨੇ ਇਹ ਕਿਹਾ ਕਿ ਇਹ ਜਾਮਣ ਖਾਣ ਨਾਲ ਕੁੱਲ ਮਿਲਾ ਕੇ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਵੀ ਤੁਹਾਡੀ ਮੌਤ ਹੋ ਸਕਦੀ ਹੈ।
ਬਿਲਕੁਲ ਹੋ ਸਕਦਾ।
ਜਾਮਣ ਖਾਣਾ ਮੌਤ ਦਾ ਕਾਰਨ ਬਣਦਾ?
ਜਾਮਣ ਖਾਣਾ ਖਾਸ ਕਰਕੇ ਜਦੋਂ ਸੀਜ਼ਨ ਵਾਲੀ ਜਾਮਣ ਆ, ਉਹ ਉਦੋਂ ਵੀ ਵੱਡਾ ਕਾਰਨ ਬਣਦਾ ਵੀ ਤੁਹਾਡੀ ਜਿਹੜੀ ਮ੍ਰਿਤਿਓ ਕਹਿ ਲਓ ਜਾਂ ਕੋਈ ਵੀ ਇਸ਼ੂਜ਼ ਤੁਹਾਡੇ ਇਸ ਤਰ੍ਹਾਂ ਦੇ ਖੜ੍ਹੇ ਹੋ ਸਕਦੇ, ਬੰਦਾ ਸੁੱਤਾ ਤਾਂ ਸੁੱਤਾ ਹੀ ਰਹਿ ਸਕਦਾ। ਜਾਮਣ ਡਾਈਜੈਸ਼ਨ ਵਾਸਤੇ ਜੇ ਖਾਣਾ ਚਾਹੁੰਦੇ ਹੋ ਨਾ, ਤਾਂ ਉਹਦੇ ਵਾਸਤੇ ਤੁਸੀਂ ਮਹਾਰਾਜਾ ਸ਼ਾਹੀ ਸ਼ਰਬਤ ਵਰਤੋ। ਇਹਦਾ ਸਿਰਫ ਤੁਸੀਂ ਦਸ ਐਮ ਐਲ ਰੋਟੀ ਤੋਂ ਬਾਅਦ ਲੈ ਲਓ। ਤੁਸੀਂ ਦੇਖੋ ਫਰੂਕੀ ਜੀ, ਅਸੀਂ ਬਣਾਇਆ ਇਹਨੂੰ ਲੀਵਰ ਵਾਸਤੇ, ਕਿਡਨੀ ਵੀ ਠੀਕ ਹੋਣ ਲੱਗ ਗਈ, ਜਿਹੜੇ ਲੋਕਾਂ ਦੀ ਕਿਡਨੀ ਦੇ ਪ੍ਰੋਬਲਮ ਸੀ ਉਹ ਵੀ ਠੀਕ ਹੋਣ ਲੱਗ ਗਏ, ਬਲੱਡ ਦੀ ਪ੍ਰੋਬਲਮ ਸੀ ਉਹ ਵੀ ਠੀਕ ਹੋਣ ਲੱਗ ਗਈ, ਅਨੀਮੀਆ ਦੀ ਪ੍ਰੋਬਲਮ ਸੀ ਉਹ ਵੀ ਠੀਕ ਹੋਣ ਲੱਗ ਗਈ, ਸ਼ੂਗਰ ਦੀ ਪ੍ਰੋਬਲਮ ਸੀ ਉਹ 'ਚ ਵੀ ਇੰਪਰੂਵਮੈਂਟ ਆ ਗਈ, ਯੂਰਿਕ ਐਸਿਡ ਸੀਗਾ ਉਹ 'ਚ ਵੀ ਇੰਪਰੂਵਮੈਂਟ ਆ ਗਈ, ਕੋਲੈਸਟਰੋਲ ਸੀਗਾ ਉਹ 'ਚ ਵੀ ਇੰਪਰੂਵਮੈਂਟ ਆ ਗਈ। ਉਸ ਵਕਤ ਦੇ
ਪਰ ਜਾਮਣ ਦੇ ਤਾਂ, ਮਾਫ ਕਰਨਾ ਮੈਂ ਤੁਹਾਨੂੰ ਵਿੱਚੋਂ ਰੋਕ ਰਿਹਾ ਯੋਧਾ ਜੀ, ਪਰ ਜਾਮਣ ਦੇ ਤਾਂ ਫਾਇਦੇ ਬੜੇ ਨੇ, ਤੁਸੀਂ ਕਹਿ ਰਹੇ ਹੋ ਕਿ ਜਾਮਣ ਖਾਣ ਨਾਲ ਮੌਤ ਹੋ ਸਕਦੀ ਹੈ, ਇਹ ਕਿਵੇਂ ਜੀ?
ਕਿਸੇ ਵੀ ਇਨਸਾਨ ਨੂੰ ਸ਼ੂਗਰ ਹੋਵੇ, ਤੁਸੀਂ ਦੇਖੋ ਕਿਸੇ ਇਨਸਾਨ ਨੂੰ ਡਾਇਬਟੀਜ਼ ਦੀ ਦਿੱਕਤ ਆ, ਉਹਨੂੰ ਜਾਮਣ ਖਾਣ ਨੂੰ ਕਿਹਾ ਜਾਂਦਾ ਕਿ ਉਹਦੀ ਡਾਇਬਟੀਜ਼ ਕੰਟਰੋਲ ਹੋਏ।
ਗਿਟਕ ਵੀ ਖਾਂਦੇ ਨੇ?
ਗਿੜਕ ਇਹਦੀ ਸੁਕਾ ਕੇ ਉਸ ਤੋਂ ਬਾਅਦ ਇਹਦਾ ਪਾਊਡਰ ਬਣਾਉਣਾ ਚਾਹੀਦਾ ਵਾ, ਉਹਦੇ ਆਪਾਂ ਬਾਅਦ ਚੋਂ ਗੱਲ ਕਰਾਂਗੇ। ਬੰਦਾ ਨੋਰਮਲ ਬੰਦਾ ਜਿਹਦੀ ਸ਼ੂਗਰ ਨਾ ਉੱਪਰ ਜਾਂਦੀ ਹੈ ਨਾ ਲੋ ਜਾਂਦੀ, ਬੰਦਾ ਰਾਤ ਨੂੰ ਜੀ ਪਾਇਆ ਖਾ ਗਿਆ ਤੇ ਰਾਤ ਨੂੰ ਸੁੱਤੇ ਪਏ ਤੁਹਾਡੀ ਸ਼ੂਗਰ ਜੇ ਜਿਹੜੀ ਬੇਸਿਕ ਲੈਵਲਸ ਨੇ ਜਿਹਤੇ ਸ਼ੂਗਰ ਮੇਨਟੇਨ ਹੋਣੀ ਚਾਹੀਦੀ ਆ, ਜੇ ਉਹ ਤੋਂ ਵੀ ਥੱਲੇ ਚਲੀ ਗਈ, ਕਿ ਉਹ ਇਹਦੇ ਉੱਤੇ ਤੇਲ ਲਾ ਦਿੰਦੇ ਆ ਔਰ ਉਹੀ ਆਪਾਂ ਘਰੇ ਲੈ ਕੇ ਗਏ ਤੇ ਨਾਲ ਹੀ ਮੂੰਹ 'ਚ ਖਾਧੀ। ਉਹ ਜਿਹੜਾ ਤੇਲ ਹੁਣ ਆਪਾਂ ਨੂੰ ਨਹੀਂ ਪਤਾ ਉਹ ਤੇਲ ਲਾਇਆ, ਪਾਮ ਆਇਲ ਲਾਇਆ, ਨਾਰੀਅਲ ਦਾ ਤੇਲ ਲਾਇਆ, ਸਰ੍ਹੋਂ ਦਾ ਤੇਲ ਲਾਇਆ, ਦੇਸੀ ਘਿਓ ਤਾਂ ਲਾਉਣੋਂ ਰਹੇ। ਸੋ ਜੋ ਵੀ ਉਹਨੇ ਲਾਇਆ ਉਹ ਐਜ਼ it is ਤੁਹਾਡੇ ਅੰਦਰ ਚਲਾ ਗਿਆ। ਵੀ ਭਾਈ ਤੂੰ ਮੇਰੇ ਤੋਂ ਬਾਜ਼ਾਰ ਤੋਂ ਦਸ ਸ਼ਰ੍ਹਾ ਉੱਤੇ ਪੈਸੇ ਲੈ ਲਈ, ਪਰ ਮੈਨੂੰ ਬਾਈ ਤੇਲ ਨਾ ਲਾ ਕੇ ਦੇ।
ਕੋਸੇ ਪਾਣੀ ਦੇ ਵਿੱਚ ਇਸ ਤਰ੍ਹਾਂ ਛੱਡ ਦਿਓ ਥੋੜ੍ਹੀ ਦੇਰ ਵਾਸਤੇ। ਤੁਸੀਂ ਆਹ ਦੇਖੋਗੇ ਜਦੋਂ ਇਹ ਇਸ ਤਰ੍ਹਾਂ ਹੋ ਜਾਵੇ, ਜਿਹੜੇ ਇਹਦੇ ਆਹ ਨੇ ਜਿਹੜੇ ਨੁੱਕੇ ਨੇ, ਇਹ ਨੁੱਕਿਆਂ ਦੇ ਉੱਤੇ ਦੀ ਰੰਗ ਉਤਰਨ ਜਾਂ ਲੱਗ ਜੇ ਜਾਂ ਫਿੱਕਾ ਪੈ ਜਾਵੇ, ਉਦੋਂ ਤੁਸੀਂ ਇਹਨੂੰ ਧੋ ਕੇ ਆਪਦੇ ਪਰਿਵਾਰ ਨਾਲ ਖਾ ਲਓ।
ਮਤਲਬ ਫਿਰ ਤੇਲ ਰਹਿਤ ਹੋ ਗਿਆ ਹਲਕੇ ਕੋਸੇ ਪਾਣੀ 'ਚ ਪਾ ਕੇ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffaruqi. ਬੀਤੀ ਦੇਰ ਸ਼ਾਮ ਮੇਰੀ ਗੱਲਬਾਤ ਹੈਗੀ ਜਿਹੜੀ ਜੇਡੀ ayurveda ਦੇ ਪ੍ਰਬੰਧਕ, ਜਿਨ੍ਹਾਂ ਦੇ ਨੁਸਖੇ, ਫਾਰਮੂਲੇ, ਟੋਟਕੇ ਇਸ ਵੇਲੇ ਕਾਫੀ ਵਾਇਰਲ ਵੀ ਹੋ ਰਹੇ ਨੇ, ਯੋਧਾ ਸਿੰਘ ਨਾਲ ਹੋਈ ਸੀ। ਯੋਧਾ ਸਿੰਘ ਨੇ ਜਦੋਂ ਮੇਰੇ ਨਾਲ ਗੱਲ ਕੀਤੀ ਤਾਂ ਉਸ ਵੇਲੇ ਮੈਂ ਇਹ ਰਹਿ ਕਾਲੀਆਂ ਜਾਮਣਾਂ ਦਾ ਸਵਾਦ ਲੈ ਰਿਹਾ ਸੀ। ਤਾਂ ਮੈਂ ਦੱਸਿਆ ਕਿ ਮੈਂ ਨਾਲ ਨਾਲ ਗੱਲ ਵੀ ਕਰ ਰਿਹਾ ਤੁਹਾਡੇ ਨਾਲ ਤੇ ਨਾਲ ਨਾਲ ਜਾਮਣਾਂ ਦਾ ਮਜ਼ਾ ਵੀ ਲੈ ਰਿਹਾ। ਤਾਂ ਯੋਧਾ ਸਿੰਘ ਨੇ ਇੱਕ ਸ਼ਬਦ ਇਸਤੇਮਾਲ ਕੀਤੇ ਸੀ ਕਿ ਫਾਰੂਕੀ ਸਾਹਿਬ, ਕਿਉਂ ਰਾਤ ਵੇਲੇ ਮੌਤ ਦੇ ਫਰਿਸ਼ਤਿਆਂ ਨਾਲ ਝੇਡਾ ਕਰੀ ਜਾ ਰਹੇ ਹੋ? ਮੈਂ ਜਦੋਂ ਇਹ ਗੱਲ ਸੁਣੀ ਤਾਂ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਤੇ ਮੈਂ ਉਹਨੂੰ ਪੁੱਛਿਆ ਕਿ ਦੱਸੋ ਵੀ ਕਾਰਨ ਕੀ ਹੈ, ਮੈਂ ਮੌਤ ਦੇ ਫਰਿਸ਼ਤਿਆਂ ਨੂੰ ਕਿਉਂ ਝੇਡਾਂ ਕਰ ਰਿਹਾ, ਕਿਉਂ ਆਵਾਜ਼ਾਂ ਮਾਰ ਰਿਹਾ? ਤਾਂ ਉਹਨਾਂ ਕਿਹਾ ਕਿ ਸਵੇਰੇ ਕੈਮਰਾ ਲੈ ਕੇ ਆਫਿਸ ਆ ਜਾਇਓ, ਫਿਰ ਅਸੀਂ ਤੁਹਾਨੂੰ ਦੱਸਾਂਗੇ। ਤੇ ਅਸੀਂ ਵੀ ਵਕਤ ਮੁਕੱਰਰ ਤੇ ਇਹਨਾਂ ਕੋਲ ਪਹੁੰਚ ਚੁੱਕੇ ਹਾਂ। ਇੱਕ ਵਾਰ ਸਵਾਗਤ ਕਰ ਲੈਂਦੇ ਹਾਂ ਤੇ ਇਹ ਰਹਿ ਕਾਲੀਆਂ ਜਾਮਣਾਂ ਦਾ ਉਹ ਭੇਦ ਜਾਣਾਂਗੇ ਜਿਸ ਭੇਦ ਨੂੰ ਸਮਝਣਾ ਮੈਨੂੰ ਲੱਗਦਾ ਕਿ ਕਾਫੀ ਜ਼ਰੂਰੀ ਹੈ। ਯੋਧਾ ਜੀ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਫਿਰ ਜੀ।
ਸਤਿ ਸ਼੍ਰੀ ਅਕਾਲ ਫਾਰੂਕੀ ਜੀ, ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕਾਂ ਨੂੰ। ਜਿਸ ਹਿਸਾਬ ਨਾਲ ਤੁਸੀਂ ਆਪਣੀ ਜਿਵੇਂ ਗੱਲ ਹੋ ਰਹੀ ਸੀ, ਤੁਸੀਂ ਕਹਿ ਰਹੇ ਸੀ ਮੈਂ ਜਾਮਣ ਖਾ ਰਿਹਾ, ਤੇ ਉਹ ਵਾਕਈ ਜਾਮਣ ਖਾਣ ਇੱਕ ਮੌਤ ਦਾ ਕਾਰਨ ਬਣਦਾ।
ਜਾਮਣ ਖਾਣਾ ਮੌਤ ਦਾ ਕਾਰਨ ਬਣਦਾ?
ਜਾਮਣ ਖਾਣਾ ਖਾਸ ਕਰਕੇ ਜਦੋਂ ਸੀਜ਼ਨ ਵਾਲੀ ਜਾਮਣ ਆ, ਉਹ ਉਦੋਂ ਵੀ ਵੱਡਾ ਕਾਰਨ ਬਣਦਾ ਵੀ ਤੁਹਾਡੀ ਜਿਹੜੀ ਮ੍ਰਿਤਿਓ ਕਹਿ ਲਓ ਜਾਂ ਕੋਈ ਵੀ ਇਸ਼ੂਜ਼ ਤੁਹਾਡੇ ਇਸ ਤਰ੍ਹਾਂ ਦੇ ਖੜ੍ਹੇ ਹੋ ਸਕਦੇ, ਬੰਦਾ ਸੁੱਤਾ ਤਾਂ ਸੁੱਤਾ ਹੀ ਰਹਿ ਸਕਦਾ।
ਓਹੋ। ਸੋ ਤੁਸੀਂ ਦੇਖੋ, ਯੋਧਾ ਸਿੰਘ ਨੇ ਇਹ ਕਿਹਾ ਕਿ ਇਹ ਜਾਮਣ ਖਾਣ ਨਾਲ ਕੁੱਲ ਮਿਲਾ ਕੇ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਵੀ ਤੁਹਾਡੀ ਮੌਤ ਹੋ ਸਕਦੀ ਹੈ।
ਬਿਲਕੁਲ ਹੋ ਸਕਦੀ ਹੈ ਜੀ।
ਉਹ ਕਿਵੇਂ ਜੀ?
ਵੇਖੋ, ਜਿਹੜੀ ਕੁਦਰਤ ਆ ਨਾ, ਇਹ ਕੁਦਰਤ ਬਹੁਤ ਵਿਸ਼ਾਲ ਆ। ਬੰਦਾ ਸਰੈਂਡਰ ਕਰਕੇ ਚੱਲੇ, ਨਿਮਾਣਾ ਹੋ ਕੇ ਚੱਲੇ ਤਾਂ ਉਹਨੂੰ ਬੁੱਕਲ 'ਚ ਰੱਖਦੀ ਆ। ਜਦੋਂ ਬੰਦਾ ਉਹ 'ਤੇ ਵੀ ਹਾਵੀ ਹੋ ਕੇ ਚੱਲੇ ਤੇ ਉਹ ਕੁਦਰਤ ਤੋਂ ਵੀ ਵੱਧ ਸਿਆਣਾ ਬਣ ਕੇ ਚੱਲੇ, ਤਾਂ ਫਿਰ ਕੁਦਰਤ ਕਹਿੰਦੀ ਹੈ ਕੋਈ ਗੱਲ ਨਹੀਂ, ਲਪੇਟੇ 'ਚ ਤਾਂ ਮੈਂ ਤੈਨੂੰ ਲਈ ਲੈਣਾ। ਉਹਦਾ ਕਾਰਨ ਕੀ ਆ? ਜਿਹੜੀ ਜਾਮਣ ਆ, ਆਪਣੇ ਇੱਥੇ ਇੱਕੋ ਇੱਕ ਚੀਜ਼ ਜਿਹੜੀ ਆਪਣੀ ਸ਼ੂਗਰ ਆ ਉਹਨੂੰ ਕੰਟਰੋਲ ਕਰ ਸਕਦੀ ਆ ਕਿਸੇ ਵੀ ਇਨਸਾਨ ਦੀ। ਔਰ ਖਾਸ ਕਰਕੇ ਆਹ ਜਿਹੜਾ ਬਰਸਾਤੀ ਸੀਜ਼ਨ ਚੱਲ ਰਿਹਾ, ਇਸ ਵੇਲਿਆਂ ਦੇ ਵਿੱਚ ਤਾਂ ਵੈਸੇ ਹੀ ਲੋਕਾਂ ਦੀ ਡਾਇਬਟੀਜ਼ ਥੋੜ੍ਹੀ ਜਿਹੀ ਉੱਪਰ ਨੂੰ ਹੁੰਦੀ ਆ। ਜਿਹੜੀ ਆਪਾਂ ਡੇਲੀ ਸ਼ੂਗਰ ਚੈੱਕ ਕਰਦੇ ਆ, ਤੁਸੀਂ ਦੇਖ ਕੇ ਦੇਖੋ, ਜਿਨ੍ਹਾਂ ਲੋਕਾਂ ਨੂੰ ਡਾਇਬਟੀਜ਼ ਆ ਉਹਨਾਂ ਲੋਕਾਂ ਦੀ ਸ਼ੂਗਰ ਵੈਸੇ ਹੀ ਥੋੜ੍ਹੀ ਜਿਹੀ ਉੱਪਰ ਆਉਂਦੀ ਆ। ਉਹਦਾ ਕਾਰਨ ਉਹਦਾ ਕਾਰਨ ਇਹ ਹੈ ਜੀ, ਕਿਉਂਕਿ ਜਿਹੜੀ ਆਪਣੀ ਜਟਾ ਅਗਨੀ ਆ, ਜਿਹੜੀ ਆਪਣੀ ਕਹਿ ਲਓ ਡਾਈਜੈਸ਼ਨ ਆਪਣੀ ਹੁੰਦੀ ਆ, ਉਹ ਬਹੁਤ ਲੋ ਫਲੇਮ ਤੇ ਹੁੰਦੀ ਹੈ ਇਸ ਟਾਈਮ ਤੇ।
ਕਾਰਨ ਉਹਦਾ ਜੀ?
ਇਸ ਟਾਈਮ ਬਹੁਤ ਬਰਸਾਤਾਂ ਦੇ ਵਿੱਚ ਬਹੁਤ ਸਲੋ ਫੇਜ਼ ਦੇ ਵਿੱਚ ਹੁੰਦੀ ਹੈ।
ਬਰਸਾਤਾਂ 'ਚ
ਤਾਂ ਹੀ ਤੁਸੀਂ ਦੇਖੋਗੇ ਭੁੱਖ ਨਹੀਂ ਲੱਗਦੀ, ਪਾਣੀ ਪੀ ਕੇ ਕੰਮ ਆਪਣਾ ਸਰੀ ਜਾਂਦਾ। ਆਪਾਂ ਪਾਣੀ ਇੰਨਾ ਪੀ ਲੈਂਦੇ ਹਾਂ, ਰੋਟੀ ਖਾਣ ਦਾ ਜੀਅ ਨਹੀਂ ਕਰਦਾ। ਸਵੇਰੇ ਰੋਟੀ ਖਾ ਲਈ, ਮੁੜ ਕੇ ਸਿੱਧਾ ਜਾ ਕੇ ਰਾਤ ਨੂੰ ਰੋਟੀ ਖਾਂਦੇ ਹਾਂ, ਔਰ ਆਪਣੇ ਆਮ ਘਰਾਂ ਦੇ ਵਿੱਚ ਇਹ ਚੀਜ਼ ਫੇਸ ਕਰਦੇ ਹਾਂ। ਉਸ ਵਕਤ ਦੇ
ਪਰ ਜਾਮਣ ਦੇ ਤਾਂ, ਮਾਫ ਕਰਨਾ ਮੈਂ ਤੁਹਾਨੂੰ ਵਿੱਚੋਂ ਰੋਕ ਰਿਹਾ ਯੋਧਾ ਜੀ, ਪਰ ਜਾਮਣ ਦੇ ਤਾਂ ਫਾਇਦੇ ਬੜੇ ਨੇ। ਤੁਸੀਂ ਕਹਿ ਰਹੇ ਹੋ ਕਿ ਜਾਮਣ ਖਾਣ ਨਾਲ ਮੌਤ ਹੋ ਸਕਦੀ ਹੈ, ਇਹ ਕਿਵੇਂ ਜੀ?
ਫਰੂਕੀ ਜੀ, ਜਿੱਦਾਂ ਮੈਂ ਅੱਗੇ ਵੀ ਦੱਸਿਆ, ਕੁਦਰਤ ਬਹੁਤ ਵਿਸ਼ਾਲ ਆ। ਕੁਦਰਤ ਦੇ ਹੇਠਾਂ ਸਰੰਡਰ ਕਰਕੇ ਉਹਨੂੰ ਆਪਦਾ ਮਤਲਬ ਕਹਿ ਲਓ ਪਿਤਾ ਮਾਤਾ ਮੰਨ ਕੇ ਚੱਲਾਂਗੇ, ਫਿਰ ਤਾਂ ਉਹ ਆਪਣੇ ਲਈ ਮਤਲਬ ਆਸ਼ੀਰਵਾਦ ਆ।
ਠੀਕ ਹੈ।
ਜੇ ਅਸੀਂ ਕਵਾਂਗੇ ਵੀ ਕੁਦਰਤ ਤੈਨੂੰ ਕੱਖ ਨਹੀਂ ਪਤਾ ਤੇ ਅਸੀਂ ਆਪਦੀ ਮਨਮਰਜ਼ੀਆਂ ਚਲਾਉਣੀਆਂ ਨੇ, ਤਾਂ ਫਿਰ ਜਿਹੜੀ ਮ੍ਰਿਤੂ ਉਹ ਵੀ ਇੱਕ ਕੁਦਰਤੀ ਨਿਯਮ ਹੀ ਆ।
ਹੂੰ ਓਕੇ
ਉਹਦੇ ਕਾਰਨ ਇਹ ਨੇ ਜਿਹੜਾ ਜਾਮਣ ਆਪਣੇ ਮੰਨਿਆ ਗਿਆ ਪਰਮੰਨੀ ਚੀਜ਼ ਆ ayurveda ਦੇ ਵਿੱਚ, ਖਾਸ ਕਰਕੇ ਕਿਸੇ ਵੀ ਇਨਸਾਨ ਨੂੰ ਸ਼ੂਗਰ ਹੋਵੇ, ਤੁਸੀਂ ਦੇਖੋ ਕਿਸੇ ਇਨਸਾਨ ਨੂੰ ਡਾਇਬਟੀਜ਼ ਦੀ ਦਿੱਕਤ ਆ, ਉਹਨੂੰ ਜਾਮਣ ਖਾਣ ਨੂੰ ਕਿਹਾ ਜਾਂਦਾ ਕਿ ਉਹਦੀ ਡਾਇਬਟੀਜ਼ ਕੰਟਰੋਲ ਹੋਏ।
ਓਕੇ। ਹੂੰ ਗਿਟਕ ਵੀ ਖਾਂਦੇ ਨੇ?
ਗਿੜਕ ਇਹਦੀ ਸੁਕਾ ਕੇ ਉਸ ਤੋਂ ਬਾਅਦ ਇਹਦਾ ਪਾਊਡਰ ਬਣਾਉਣਾ ਚਾਹੀਦਾ ਵਾ, ਉਹਤੇ ਆਪਾਂ ਬਾਅਦ ਚੋਂ ਗੱਲ ਕਰਾਂਗੇ।
ਠੀਕ ਹੈ।
ਜਿਹੜਾ ਜਾਮਣ ਖਾਣ ਦੇ ਨਾਲ ਜਿਹੜੀ ਤੁਹਾਡੀ ਸ਼ੂਗਰ ਡਾਊਨ ਆਉਂਦੀ ਆ ਜਾਂ ਕੰਟਰੋਲ ਹੁੰਦੀ ਆ, ਹੁਣ ਬੰਦਾ ਨੋਰਮਲ ਬੰਦਾ ਜਿਹਦੀ ਸ਼ੂਗਰ ਨਾ ਉੱਪਰ ਜਾਂਦੀ ਆ ਨਾ ਲੋ ਜਾਂਦੀ ਆ, ਉਹ ਬੰਦਾ ਰਾਤ ਨੂੰ ਜਾਮਣ ਖਾ ਗਿਆ ਜੀ, ਵੀਹ ਪੀਸ ਜਾਮਣ ਖਾ ਜਾਂਦਾ ਬੰਦਾ।
ਹੂੰ ਬੈਠੇ ਬੈਠੇ ਪਾਈਆ ਤਾਂ ਨਾਰਮਲ ਹੈ, ਟੇਸਟੀ ਬੜੀ ਲੱਗਦੀ ਹੈ।
ਚਲੋ ਵਾਹਿਗੁਰੂ ਭਲਾ ਕਰੇ, ਬੰਦਾ ਰਾਤ ਨੂੰ ਜੀ ਪਾਇਆ ਖਾ ਗਿਆ ਤੇ ਰਾਤ ਨੂੰ ਸੁੱਤੇ ਪਏ ਤੁਹਾਡੀ ਸ਼ੂਗਰ ਜੇ ਜਿਹੜੀ ਬੇਸਿਕ ਲੈਵਲਸ ਨੇ ਜਿਹਤੇ ਸ਼ੂਗਰ ਮੇਨਟੇਨ ਹੋਣੀ ਚਾਹੀਦੀ ਆ, ਜੇ ਉਹ ਤੋਂ ਵੀ ਥੱਲੇ ਚਲੀ ਗਈ ਤਾਂ ਤੁਹਾਡੇ ਹਾਰਟ ਨੂੰ, ਤੁਹਾਡੇ ਬ੍ਰੇਨ ਨੂੰ ਜਿਹੜੇ ਬੇਸਿਕ ਆਪਣੇ ਕਹਿ ਲਓ ਵੀ ਗਲੂਕੋਸ ਲੈਵਲਸ ਨੇ ਜਾਂ ਜਿਹੜੀ ਬੇਸਿਕ ਐਨਰਜੀ ਆ ਉਹ ਪ੍ਰੋਵਾਈਡ ਹੀ ਨਹੀਂ ਹੋਣੀ ਤੇ ਸਾਇਲੈਂਟ ਡੈਥ ਹੋ ਜਾਂਦੀ।
ਓਕੇ।
ਸੋ ਇਹ ਛੋਟੀਆਂ ਇਹ ਬਹੁਤ ਛੋਟੀਆਂ
ਇਸੇ ਕਰਕੇ ਤੁਸੀਂ ਕਿਹਾ ਸੀ ਕਿ ਜਿਹੜਾ ਜਾਮਣ ਰਾ ਅੱਛਾ ਤੁਸੀਂ ਰਾਤ ਵੇਲੇ ਜਾਮਣ ਦੀ ਗੱਲ ਕਰ ਰਹੇ ਹੋ, ਫਿਰ ਜਾਮਣ ਖਾਣ ਦਾ ਸਹੀ ਟਾਈਮ ਵੀ ਦੱਸ ਦਿਓ ਸਾਨੂੰ।
ਹਾਂ ਸਭ ਤੋਂ ਸਭ ਤੋਂ ਵਧੀਆ। ਪਹਿਲੀ ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸਦਾ, ਅਸੀਂ ਵੀ ਹੌਲੀ ਹੌਲੀ ਸਿੱਖਦੇ ਹਾਂ, ਆਪਾਂ ਸਮਾਜ 'ਚ ਢਿੱਡੋਂ ਤਾਂ ਜੰਮੇ ਕੁਛ ਸਿੱਖ ਨਹੀਂ ਹੈ, ਇਹ ਸਾਰਾ ਕੁਛ ਸਮਾਜ 'ਚ ਵਿਚਰੇ ਤਾਂ ਸਿੱਖਿਆ।
ਜੀ। ਹੂੰ
ਤੁਸੀਂ ਜਿਹੜੇ ਬੰਦੇ ਜਾਮਣ ਵੇਚਦੇ ਹੋ, ਤੁਸੀਂ ਉਹਨਾਂ ਦੇ ਨੇੜੇ ਦੇਖੋ, ਜਾਮਣ ਦੇ ਉੱਤੇ ਤੇਲ ਲਾ ਦਿੰਦੇ ਆ।
ਹੂੰ
ਉਹਦਾ ਕਾਰਨ ਕੀ ਹੈ? ਤੁਸੀਂ ਜਦੋਂ ਗੱਡੀ ਤੋਂ ਲੰਘਣਾ ਰਾਤ ਨੂੰ ਘਰੇ ਜਾਣਾ, ਤਾਂ ਤੁਸੀਂ ਘਰ ਵਾਲੀ ਨੇ ਕਹਿਣਾ ਵੀ ਜਾਮਣ ਲੈ ਆਇਓ ਜੀ, ਤਾਂ ਗੱਡੀ ਦੀ ਜਦੋਂ ਲਾਈਟ ਪੈਣੀ ਉਹਨੇ ਚਮਕਣਾ, ਬੰਦੇ ਨੇ ਕਹਿਣਾ ਆਹ ਜਾਮਣ ਜ਼ਿਆਦਾ ਵਧੀਆ।
ਹੂੰ
ਦੂਸਰਾ ਕਾਰਨ, ਉਹ ਤੇਲ ਕਿਉਂ ਲਾਉਂਦੇ? ਕਿਉਂਕਿ ਇਹਦੇ ਉੱਤੇ ਨਾ ਮੱਖੀ ਬੈਠੇ ਨਾ ਮੱਛਰ ਬੈਠੇ, ਉਹਦੇ ਕਰਕੇ ਉਹ ਇਹਦੇ ਉੱਤੇ ਤੇਲ ਲਾ ਦਿੰਦੇ ਆ।
ਹੂੰ
ਔਰ ਉਹੀ ਆਪਾਂ ਘਰੇ ਲੈ ਕੇ ਗਏ ਤੇ ਨਾਲ ਹੀ ਮੂੰਹ 'ਚ ਖਾਧੀ। ਉਹ ਜਿਹੜਾ ਤੇਲ ਹੁਣ ਆਪਾਂ ਨੂੰ ਨਹੀਂ ਪਤਾ ਉਹ ਤੇਲ ਲਾਇਆ, ਪਾਮ ਆਇਲ ਲਾਇਆ, ਨਾਰੀਅਲ ਦਾ ਤੇਲ ਲਾਇਆ, ਸਰ੍ਹੋਂ ਦਾ ਤੇਲ ਲਾਇਆ, ਦੇਸੀ ਘਿਓ ਤਾਂ ਲਾਉਣੋਂ ਰਹੇ।
ਸੋ ਜੋ ਵੀ ਉਹਨੇ ਲਾਇਆ ਉਹ ਐਜ਼ it is ਤੁਹਾਡੇ ਅੰਦਰ ਚਲਾ ਗਿਆ। ਔਰ ਤੇਲ ਦੇ ਅੰਦਰ ਇੱਕ ਖਾਸੀਅਤ ਹੁੰਦੀ ਹੈ, ਉਹ ਆਪਦੇ ਨਾਲ ਜਿਹੜੇ ਨੈਗੇਟਿਵਿਟੀ ਕਹਿ ਲਓ, ਪੋਜ਼ੀਟਿਵਿਟੀ ਕਹਿ ਲਓ ਜਾਂ ਗੰਦਗੀ ਕਹਿ ਲਓ, ਉਹਨੂੰ ਆਪਦੇ ਆਪ ਨਾਲ ਚਿਪਕਾ ਲੈਂਦਾ।
ਸਾਰਾ ਸਾਰਾ ਦਿਨ ਦਾ ਜਿਹੜਾ ਮਿੱਟਖਾਨਾ ਅਸੀਂ ਕਹਿ ਲਈਏ ਕਿ ਉੱਪਰ ਪਿਆ ਹੁੰਦਾ,
ਉੱਪਰ ਪਿਆ ਹੁੰਦਾ। ਉਤੋਂ ਕੀਤੀ ਕਿਰਪਾ ਤੁਸੀਂ ਦੇਖੋ ਬੰਦੇ ਦੀ ਖੋਪੜੀ ਨੇ ਇੰਨੀ ਵੀ ਲੈ ਕੇ ਜਦ ਕੇ ਤੇ ਸਿੱਧਾ ਆਪਦੀ ਸਵਾਦ ਸਵਾਦ ਦੇ ਵਿੱਚ ਵਧੀਆ ਆ ਗਏ।
ਬਹੁਤ ਵਾਰ ਤਾਂ ਹੁੰਦਾ ਵੀ ਚੈੱਕ ਕਰਦੇ ਕਰਦੇ ਅਸੀਂ ਦੋ ਚਾਰ ਲਮਕਾ ਜਾਂਦੇ ਹਾਂ ਜੀ ਮੂੰਹ 'ਚ।
ਮੈਨੂੰ ਇਹ ਨਹੀਂ ਗੱਲ ਸਮਝ ਆਉਂਦੀ ਆਪਾਂ ਇਹ 'ਚ ਚੈੱਕ ਕਰਨਾ ਕੀ ਆ। ਬੰਦਾ ਕਹਿੰਦਾ ਜੀ ਅਸੀਂ ਚੈੱਕ,
ਨਹੀਂ, ਮਿੱਠਾ ਤਾਂ ਚੈੱਕ ਕਰਨੇ ਵੀ ਜਾਮਣਾ ਮਿੱਠੀਆਂ ਨੇ।
ਵਾਹਿਗੁਰੂ, ਜੇ ਆਪਾਂ ਕਹਿੰਦੇ ਨੇ ਜੀ ਮਿੱਠੀਆਂ ਚੈੱਕ ਕਰਨੀਆਂ ਨੇ, ਤਾਂ ਫਿਰ ਆਪਾਂ ਦੁਕਾਨਦਾਰ ਨੂੰ ਆਪ ਹੀ ਲਾਲਚ ਦਿੱਤਾ ਵੀ ਤੂੰ ਟੀਕਾ ਲਾ ਕੇ ਚਾਹੇ ਮਿੱਠੀ ਦੇ ਦੀ, ਸਾਨੂੰ ਮੌਕੇ ਤੇ ਮਿੱਠੀ ਚਾਹੀਦੀ ਤਾਂ ਅਸੀਂ ਲੈ ਕੇ ਜਾਵਾਂਗੇ। ਤੁਸੀਂ ਉਹਨੂੰ ਕਹੋ ਤੂੰ ਜਾਮਣਾ ਦੇ, ਖੱਟੀਆਂ ਨੇ ਕੌੜੀਆਂ ਨੇ, ਤੇਰਾ ਉਹ 'ਚ ਕਿਆ ਲੱਗਾ ਦੇਗਾ।
ਨੂਨ ਵੀ ਤਾਂ ਅਸੀਂ ਲਾਈ ਲੈਂਦੇ ਜੀ, ਮਿੱਠੀਆਂ ਦੇਖ ਕੇ ਫਿਰ ਘਰ ਜਾ ਕੇ ਅਸੀਂ ਨੂਨ ਭੁੱਕੇ ਖਾਂਦੇ।
ਇਹ ਇਹੀ ਤਾਂ ਚੱਕਰ ਹੈ ਨਾ ਜੀ, ਬੰਦਾ ਆਪਦੇ ਜਿਹੜੇ ਕੁਦਰਤ ਆ ਨਾ ਜੀ, ਕੁਦਰਤ ਨੂੰ ਕੁਦਰਤ ਵਾਂਗੂ ਹੰਢਾਵੇ। ਜੇਕਰ ਤੁਹਾਡੇ ਕੋਈ ਲਾਗੇ ਬੰਦਾ ਹੈਗਾ ਜਿਹੜਾ ਜਾਮਣਾ ਦਾ ਵਪਾਰ ਹੋਵੇ ਜਾਂ ਜਾਮਣਾ ਦਾ ਜਿਹੜਾ ਕਾਰੋਬਾਰ ਕਰਦਾ ਹੋਵੇ, ਤੁਸੀਂ ਉਹਦੇ ਅੱਗੇ ਬੇਨਤੀ ਕਰੋ ਵੀ ਭਾਈ ਤੂੰ ਮੇਰੇ ਤੋਂ ਬਾਜ਼ਾਰ ਤੋਂ ਦਸ ਸ਼ਰਾ ਉੱਤੇ ਪੈਸੇ ਲੈ ਲਈ, ਪਰ ਮੈਨੂੰ ਬਾਈ ਤੇਲ ਨਾ ਲਾ ਕੇ ਦੇ, ਔਰ ਜਿਹੜੀ ਸਹੀ ਮੋਟੀ ਗਿੜਕ ਵਾਲਾ ਜਾਮਣ ਆ ਉਹ ਲੈ ਕੇ ਆ ਦੀ, ਤੇ ਮੈਂ ਉਹ ਆਪਦੇ ਪਰਿਵਾਰ ਨੂੰ ਆਪਦੇ ਬੱਚਿਆਂ ਨੂੰ ਖਵਾਉਂ।
ਓਕੇ, ਬਰੀਕ ਨਹੀਂ ਚਾਹੀਦੀ।
ਬਰੀਕ ਨਹੀਂ ਚਾਹੀਦੀ, ਬਰੀਕ 'ਚ ਹੈ ਹੀ ਕੁਛ ਨਹੀਂ।
ਅਸੀਂ ਤਾਂ ਪੁੱਛਦੇ ਵੀ ਜਿਹੜੀ ਗਿਟਕ ਮੋਟੀ ਤਾਂ ਨਹੀਂ।
ਪੰਗਾ ਹੀ ਇਹ ਹੈ ਨਾ ਜੀ, ਜਿੰਨੀ ਮੋਟੀ ਗਿੜਕ ਹੋਊਗੀ ਇਹਦਾ ਮਤਲਬ ਉਹ ਗਿੜਕ ਨੂੰ ਜਿਹੜੀ ਡਿਵੈਲਪਮੈਂਟ ਹੋਣ ਵਾਸਤੇ ਉਹਦੀ ਐਨਰਜੀ ਕਿੰਨੀ ਲੱਗੀ ਹੈ ਜੀ। ਇੱਕ ਚੀਜ਼ ਨੇ ਇੰਨੀ ਕੁ ਡਿਵੈਲਪ ਹੋਣਾ, ਇੱਕ ਚੀਜ਼ ਨੇ ਇੰਨੀ ਡਿਵੈਲਪ ਹੋਣਾ, ਤੇ ਕਿੰਨਾ ਐਨਰਜੀ ਉਹਨੇ ਕੁਦਰਤ ਤੋਂ ਵਿੱਚੋਂ ਆਪਦੇ ਅੰਦਰ ਸੀਂਚੀ ਆ ਵੀ ਉਹਦੀ ਗਿੜਕ ਏਡੀ ਵੱਡੀ ਹੋ ਗਈ। ਦੂਸਰੀ ਗੱਲ, ਜੇਕਰ ਕਿਸੇ ਵੀ ਇਨਸਾਨ ਨੂੰ ਸ਼ੂਗਰ ਹੈਗੀ ਆ, ਤੁਸੀਂ ਸਵੇਰੇ ਉੱਠ ਕੇ ਇੱਕ ਬਾਜ਼ਾਰ ਦੇ ਵਿੱਚ ਜਾਮਣਾ ਦਾ ਸਿਰਕਾ ਵੀ ਮਿਲਦਾ, ਅਰਕ ਵੀ ਮਿਲਦੇ ਨੇ, ਪਰ ਮੈਂ ਕਹਿੰਦਾ ਆਪਾਂ ਜ਼ਿਆਦਾ ਚੱਕਰਾਂ 'ਚ ਨਾ ਪਈਏ, ਕਿਉਂਕਿ ਅਰਕ ਬਣਾਉਣ ਦੇ ਚੱਕਰ ਚੱਕਰ 'ਚ ਉਹ YouTube 'ਤੇ ਹੋਰ ਬਥੇਰੀਆਂ ਵੀਡੀਓਜ਼ ਨੇ, ਉਹ ਕੀ ਕਹਿ ਦਿੰਦਾ ਜੀ ਕੜੀ ਪੱਤਾ ਵੀ ਪਾ ਲਓ, ਨਿੰਮ ਵੀ ਪਾ ਲਓ, ਆਹ ਵੀ ਪਾ ਲਓ, ਉਹ ਵੀ ਪਾ ਲਓ, ਸਾਰਾ ਕੁਝ ਪਾ ਕੇ ਮੁੜ ਕੇ ਕਹਿੰਦੇ ਪਿੱਤ ਨਿਕਲੇ ਹੀ ਖਾ ਕੇ, ਕਿਉਂਕਿ ਆਪਾਂ ਐਕਸਪੈਰੀਮੈਂਟ ਜ਼ਿਆਦਾ ਕਰ ਲਏ।
ਠੀਕ ਹੈ।
ਇਹਨੂੰ ਐਜ਼ it is ਤੁਸੀਂ ਘਰੇ ਲਿਆ ਕੇ ਆਹ ਤੁਸੀਂ ਦੇਖੋ ਮੈਂ ਇੱਧਰ ਭਿਉਂਤੇ ਵੀ ਹੋਈ ਨੇ ਜੀ, ਕੋਸੇ ਪਾਣੀ ਦੇ ਵਿੱਚ ਇਸ ਤਰ੍ਹਾਂ ਛੱਡ ਦਿਓ ਥੋੜ੍ਹੀ ਦੇਰ ਵਾਸਤੇ।
ਓਕੇ,
ਤੁਸੀਂ ਆਹ ਦੇਖੋਗੇ ਜਦੋਂ ਇਹ ਇਸ ਤਰ੍ਹਾਂ ਹੋ ਜਾਵੇ, ਜਿਹੜੇ ਇਹਦੇ ਆਹ ਨੇ ਜਿਹੜੇ ਨੁੱਕੇ ਨੇ, ਇਹ ਨੁੱਕਿਆਂ ਦੇ ਉੱਤੇ ਦੀ ਰੰਗ ਉਤਰਨ ਜਾਂ ਲੱਗ ਜੇ ਜਾਂ ਫਿੱਕਾ ਪੈ ਜਾਵੇ, ਉਦੋਂ ਤੁਸੀਂ ਇਹਨੂੰ ਧੋ ਕੇ ਆਪਦੇ ਪਰਿਵਾਰ ਨਾਲ ਖਾ ਲਓ।
ਠੀਕ ਹੈ। ਮਤਲਬ ਫਿਰ ਤੇਲ ਰਹਿਤ ਹੋ ਗਿਆ ਹਲਕੇ ਕੋਸੇ ਪਾਣੀ 'ਚ ਪਾ ਕੇ।
ਬਿਲਕੁਲ।
ਤੇ ਫਿਰ ਹੁਣ ਦੱਸੋ ਵੀ ਜਿਹੜਾ ਬੰਦਾ ਤੁਹਾਡੇ ਮੁਤਾਬਕ ਜਾਮਣ ਖਾਊਗਾ, ਬਹੁਤ ਲੋਕ ਨੇ ਜਿਹੜੇ ਜਾਮਣਾਂ ਦੇ ਸ਼ੌਕੀਨ ਹੈਗੇ ਨੇ, ਇੰਤਜ਼ਾਰ ਕਰਦੇ ਨੇ ਸਾਰਾ ਸਾਲ, ਤੇ ਜਦੋਂ ਤੁਹਾਡੇ ਮੁਤਾਬਕ ਮਤਲਬ ਪਾਣੀ ਦੇ ਵਿੱਚ ਨੂੰ ਕੱਢ ਕੇ, ਹਲਕੇ ਕੋਸੇ ਪਾਣੀ ਦੇ ਵਿੱਚ ਨੂੰ ਕੱਢ ਕੇ ਤੇਲ ਰਹਿਤ ਜਾਮਣ ਅਗਰ ਕੋਈ ਖਾਂਦਾ, ਉਹਦਾ ਖਾਣ ਦਾ ਸਹੀ ਢੰਗ ਫਿਰ ਸਾਨੂੰ ਦੱਸਿਓ ਵੀ ਕੀ ਹੈ ਔਰ ਕਿਸ ਵੇਲੇ ਖਾਧੀ ਜਾਮਣ ਮੌਤ ਨੂੰ ਆਵਾਜ਼ਾਂ ਨਹੀਂ ਮਾਰਦੀ।
ਵਕਤ ਉੱਠੋ, ਉਸ ਵਕਤ ਉੱਠਦੇ ਸਾਰ ਅਗਰ ਤੁਸੀਂ ਜਾਮਣ ਖਾਣਾ ਪਸੰਦ ਕਰੋ, ਜੀ ਸੱਦ ਕੇ ਖਾਓ।
ਠੀਕ
ਨਾਸ਼ਤੇ ਦੇ ਵਿੱਚ ਜਾਮਣ ਖਾਣੀ ਪਸੰਦ ਕਰੋ, ਜੀ ਸੱਦ ਕੇ ਖਾਓ।
ਠੀਕ
ਨਾਸ਼ਤੇ ਤੋਂ ਬਾਅਦ ਜਾਮਣ ਖਾਣੀ ਪਸੰਦ ਕਰੋ, ਰੱਜ ਕੇ ਖਾਓ। ਦੁਪਹਿਰ ਦੇ ਬਾਰਾਂ ਵਜੇ ਤੁਹਾਡਾ ਜੀ ਕਰੇ ਵੀ ਜਾਮਣ ਖਾਣੀ ਹੈ, ਰੱਜ ਕੇ ਖਾਓ।
ਠੀਕ
ਦੋ ਵਜੇ ਤੋਂ ਬਾਅਦ ਤੋਬਾ ਤੋਬਾ ਕਰ ਦੋ ਜੀ ਵੀ ਬਸ ਹੁਣ ਨਹੀਂ ਜਾਮਣ ਖਾਣੀ। ਔਰ ਇਹ ਇੱਕ ਬਹੁਤ ਵੱਡਾ ਉਪਰਾਲਾ ਹੋਊਗਾ ਵੀ ਜੇਕਰ ਤੁਸੀਂ ਕਿਸੇ ਨੂੰ ਇਸ ਤਰ੍ਹਾਂ ਜਾਮਣ ਖਾਣ ਵਾਲੇ ਬੰਦੇ ਨੂੰ ਰੋਕ ਵੀ ਦਿੰਦੇ ਹੋ ਨਾ, ਤੇ ਉਹਨੂੰ ਬਾਅਦ 'ਚੋਂ ਇਹ ਚੀਜ਼ ਸਮਝਾਉਂਦੇ ਹੋ, ਜਾਂ ਸਾਡੀ ਆਹ ਵੀਡੀਓ ਜਿਹੜੀ ਆਪਾਂ ਮੈਂ ਜਿਵੇਂ ਤੁਸੀਂ ਵੀ ਕਰ ਰਹੇ ਸੀਗੇ, ਤਾਂ ਉਹ ਜਦੋਂ ਇਨਸਾਨ ਨੂੰ ਉਹਦੇ ਪਿੱਛੇ ਦੀ ਸਾਇੰਸ ਸਮਝ ਆ ਜਾਂਦੀ ਆ ਤਾਂ ਇਨਸਾਨ ਸ਼ੁਕਰੀਆ ਅਦਾ ਕਰਦਾ।
ਮਤਲਬ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਵੀ ਜਿਹੜੇ ਲੋਕ ਸ਼ਾਮ ਵੇਲੇ ਜਾਂ ਦੁਪਹਿਰ ਤੋਂ ਬਾਅਦ ਜਾਮਣ ਖਾਣ ਦੇ ਸ਼ੌਕੀਨ ਹੈਗੇ ਨੇ, ਉਹ ਆਪਣਾ ਸ਼ੌਕ ਸਵੇਰੇ ਸਵੇਰੇ ਪੂਰਾ ਕਰ ਲੈਣ। ਰਾਤ ਨੂੰ ਇਹ ਵੀ ਹੋ ਸਕਦਾ ਹੈ ਕਿ ਜਿਹੜੀ ਜਾਮਣ ਹੈਗੀ ਹੈ, ਜਿਨ੍ਹਾਂ ਦਾ ਸ਼ੂਗਰ ਲੈਵਲ ਨਾਰਮਲ ਹੈਗਾ, ਉਹਨੂੰ ਘਟਾ ਕੇ, ਸ਼ੂਗਰ ਯਕਦਮ ਘਟਾ ਕੇ ਤੇ ਮੌਤ ਵਾਲੇ ਪਾਸੇ ਨੂੰ ਤੁਹਾਨੂੰ ਤੋਰ ਦੇਵੇ। ਤੁਹਾਡਾ ਕੁੱਲ ਮਿਲਾ ਕੇ ਕਹਿਣ ਦਾ ਅਰਥ ਇਹ ਸੀ?
ਇਹੀ ਅਰਥ ਹੈ। ਦੂਸਰੀ
ਚਲੋ ਮੈਂ ਤਾਂ ਨਹੀਂ ਖਾਂਦਾ ਜੀ ਹੁਣ ਰਾਤ ਨੂੰ ਕਦੇ।
ਮੈਂ ਕਹਿੰਦਾ ਜੀ ਪਰਮਾਤਮਾ ਅੱਗੇ ਹੱਥ ਜੋੜਦੇ ਹਾਂ, ਤੁਸੀਂ ਸਾਰੇ ਆਪਣੇ ਸਾਰੇ ਸੱਜਣ ਜਿੰਨੇ ਵੀਡੀਓ ਦੇਖ ਰਹੇ, ਸਾਰਿਆਂ 'ਚ ਹੀ ਰੱਬ ਵਾਸ ਆ। ਮੈਂ ਇੱਕੋ ਹੱਥ ਜੋੜ ਕੇ ਬੇਨਤੀ ਕਰਦਾ, ਇਸ ਗੱਲ ਨੂੰ ਸੀਰੀਅਸਲੀ ਲਓ, ਰਾਤ ਨੂੰ ਜਾਂ ਦੁਪਹਿਰੋਂ ਬਾਅਦ ਹੀ ਤੁਸੀਂ ਜਾਮਣ ਨਾ ਖਾਓ, ਔਰ ਕੋਈ ਖਾਂਦਾ ਦਿਖੇ ਉਹਨੂੰ ਵੀ ਮਨਾ ਕਰੋ। ਦੂਸਰੀ ਗੱਲ, ਜਿਹੜੀ ਤੁਹਾਡੀ ਜਟਾ ਅਗਨੀ ਆ, ਜਿਹੜੀ ਤੁਹਾਡੀ ਪੇਟ ਦੇ ਵਿੱਚ ਆਪਾਂ ਕਹਿ ਲਓ ਗੁੱਡ ਐਂਜ਼ਾਈਮਸ ਨੇ, ਜਿਹੜੀ ਤੁਹਾਡੀ ਡਾਈਜੈਸ਼ਨ ਨੂੰ ਇੰਪਰੂਵ ਕਰਨ ਦਾ ਕੰਮ ਆ ਨਾ ਜੀ, ਉਹ ਜਾਮਣ ਤੁਸੀਂ ਇੱਕ ਚੀਜ਼ ਦੇਖੋ ਵੀ ਇਸੇ ਵਕਤ ਕਿਉਂ ਆਉਂਦੀ ਆ, ਬਾਰਿਸ਼ਾਂ ਦੇ ਵਿੱਚ ਹੀ ਜਾਮਣ ਕਿਉਂ ਆਉਂਦੀ ਆ? ਕਿਉਂਕਿ ਕੁਦਰਤ ਨੂੰ ਪਤਾ ਵੀ ਜਟਾ ਅਗਨੀ ਇਸ ਟਾਈਮ ਲੋ ਹੋਣੀ ਆ, ਉਸ ਟਾਈਮ ਦੇ ਉੱਤੇ ਉਹਨੂੰ ਕਿਹੜੀ ਚੀਜ਼ ਦੇਣੀ ਹੈ ਜਿਹਦੇ ਨਾਲ ਉਹ ਬੈਲੈਂਸ ਰਵੇ, ਬੰਦੇ ਦੀ ਰੋਜ਼ਮੱਰਾ ਜ਼ਿੰਦਗੀ ਦੇ ਵਿੱਚ ਇੱਕ ਪ੍ਰੋਪਰ ਐਂਜ਼ਾਈਮਸ ਬਣਨ। ਉਹ ਜਦੋਂ ਐਂਜ਼ਾਈਮਸ ਪ੍ਰੋਪਰ ਹੋ ਗਏ, ਤੁਸੀਂ ਸੇ- ਸੋਚ ਕੇ ਦੇਖੋ, ਲੱਗਦਾ ਆਪਾਂ ਨੂੰ ਵੀ ਜਿਹੜੇ ਬੰਦੇ ਦੀ ਜਟਾ ਅਗਨੀ ਠੀਕ ਹੋਵੇ ਉਹਨੂੰ ਕਦੇ ਨੀਸਤੀ ਪਊਗੀ, ਉਹਨੂੰ ਕਿਸੇ ਤਰ੍ਹਾਂ ਦੀ ਬਿਮਾਰੀ ਕੋਈ ਲੱਗ ਸਕਦੀ ਹੈ? ਉਹਦਾ ਰੀਜ਼ਨ ਹੀ ਇਹ, ਆਪਣੀ ਇਮਿਊਨਿਟੀ ਅਪ ਹੋ ਗਈ, ਕੋਈ ਬਿਮਾਰੀ ਨੇੜੇ ਤੇੜੇ ਲੱਗਣੀ ਨਹੀਂ।
ਅੱਛਾ, ਫਿਰ ਯੋਧਾ ਜੀ, ਇੱਕ ਹੋਰ ਬੜਾ ਅਹਿਮ ਸਵਾਲ ਹੈਗਾ। ਬਰਸਾਤਾਂ ਦੇ ਦਿਨਾਂ ਦੇ ਵਿੱਚ ਹੁਮਸ ਭਰਿਆ ਮੌਸਮ ਹੈਗਾ, ਇੱਕ ਵਾਰ ਸਵੇਰੇ ਖਾ ਲਈਏ ਤੇ ਸ਼ਾਮ ਤੱਕ ਹਜ਼ਮ ਹੀ ਨਹੀਂ ਹੁੰਦਾ, ਤੇ ਜਦੋਂ ਮੌਸਮ ਥੋੜ੍ਹਾ ਜਿਹਾ ਰਾਤ ਨੂੰ ਠੀਕ ਹੋਣ ਲੱਗਦਾ ਹੈ, ਉਸ ਤੋਂ ਬਾਅਦ ਭੁੱਖ ਵੀ ਬੜੀ ਲੱਗਦੀ ਹੈ, ਤੇ ਇਸ ਤਰ੍ਹਾਂ ਦੇ ਫਿਰ ਭੁੱਖ ਜਦੋਂ ਸਾਰਾ ਦਿਨ ਕੁਝ ਨਹੀਂ ਖਾਧਾ ਹੁੰਦਾ, ਕਈ ਵਾਰ ਵੱਧ ਹੋ ਜਾਂਦਾ, ਓਵਰ ਈਟਿੰਗ ਵੀ ਹੋ ਜਾਂਦੀ ਹੈ, ਜਾਂ ਓਵਰ ਈਟਿੰਗ ਨਾ ਹੋਵੇ ਉਹੀ ਨਹੀਂ ਹਜ਼ਮ ਹੋਣ ਚਾਹੁੰਦਾ। ਫਿਰ ਤੁਸੀਂ ਕਹਿ ਰਹੇ ਹੋ ਕਿ ਰਾਤ ਨੂੰ ਜਾਮਣਾ ਨਹੀਂ ਖਾਣੀ ਹੈ। ਸਾਡਾ ਜਾਮਣ ਵਾਲਾ ਪ੍ਰੋਗਰਾਮ ਤਾਂ ਤੁਸੀਂ ਹੁਣ ਕਹਿ ਲਓ ਵੀ ਫਲੌਪ ਕਰਤਾ ਰਾਤ ਵੇਲੇ ਜਾਮਣਾ ਖਾਣ ਦਾ। ਫਿਰ ਉਸ ਵੇਲੇ ਕੋਈ ਆਪਸ਼ਨ ਦੇਖੋ, ਤੁਹਾਡੀ ਜ਼ਿੰਮੇਵਾਰੀ ਹੈਗੀ ਹੈ ਕਿ ਤੁਸੀਂ ਜਾਮਣਾ ਖਾਣ ਤੋਂ ਮਨਾ ਕਰ ਰਹੇ ਹੋ ਤਾਂ ਸਾਨੂੰ ਉਹਦਾ ਆਪਸ਼ਨ ਵੀ ਤਾਂ ਦੇਣਾ ਪਊਗਾ ਨਾ।
ਬਿਲਕੁਲ ਜੀ। ਵੇਖੋ, ਮੈਂ ਫੇਰ ਇੱਕ ਵਾਰੀ ਬੇਨਤੀ ਕਰੂੰਗਾ ਫਰੂਕੀ ਜੀ, ਅਕਾਲ ਪੁਰਖ ਦੀ ਬੜੀ ਕਿਰਪਾ ਰਹੀ ਹੈ, ਬੜੀ ਉਹਦੀ ਰਜ਼ਾ, ਬੜੀ ਉਹਦੀ ਮਿਹਰ ਆ ਵੀ ਜੇ ਤਾਂ ਤੁਸੀਂ ਸਵੇਰੇ ਉੱਠ ਕੇ ਜਾਮਣ ਖਾਂਦੇ ਹੋ, ਇਹਦੇ ਵਰਗੀ ਰੀਸ ਕੋਈ ਨਹੀਂ। ਹੁਣ ਤੁਸੀਂ ਕਹਿੰਦੇ ਹੋ ਜੀ ਨਹੀਂ, ਸਾਨੂੰ ਡਾਈਜੈਸ਼ਨ ਵਾਸਤੇ ਰਾਤ ਤੱਕ ਅਸੀਂ ਕੁਝ ਖਾਂਦੇ ਨਹੀਂ, ਰਾਤ ਨੂੰ ਯਕਦਮ ਅਸੀਂ ਫਟਾਫਟ ਚੱਕ ਲੈਂਦੇ ਫੱਟੇ, ਤਾਂ ਮੈਂ ਉਹਨਾਂ ਲੋਕਾਂ ਨੂੰ ਕਹੂੰਗਾ ਫਿਰ ਤੁਸੀਂ ਜਾਮਣ ਡਾਈਜੈਸ਼ਨ ਵਾਸਤੇ ਜੇ ਖਾਣਾ ਚਾਹੁੰਦੇ ਹੋ ਨਾ, ਤਾਂ ਉਹਦੇ ਵਾਸਤੇ ਤੁਸੀਂ ਮਹਾਰਾਜਾ ਸ਼ਾਹੀ ਸ਼ਰਬਤ ਵਰਤੋ। ਇਹਦਾ ਸਿਰਫ ਤੁਸੀਂ ਦਸ ਐਮ ਐਲ ਰੋਟੀ ਤੋਂ ਬਾਅਦ ਲੈ ਲਓ। ਤੁਸੀਂ ਦੇਖੋ ਫਰੂਕੀ ਜੀ, ਅਸੀਂ ਬਣਾਇਆ ਇਹਨੂੰ ਲੀਵਰ ਵਾਸਤੇ, ਤੁਸੀਂ ਯਕੀਨ ਮੰਨੋਗੇ, ਤੁਹਾਨੂੰ ਵੀ ਵੈਸੇ ਫੋਨ ਆਏ ਹੋਣਗੇ, ਤੁਹਾਨੂੰ ਵੀ ਲੋਕਾਂ ਨਾਲ ਜਿਹੜੇ ਇਸ ਨੂੰ ਇਸਤੇਮਾਲ ਕਰਦੇ ਉਹਨਾਂ ਦੇ ਵੀ ਫੋਨ ਆਏ ਹੋਣਗੇ।
ਜੀ।
ਉਹ ਸਾਨੂੰ ਜ਼ਿਕਰ ਕਰਦੇ ਆ ਜੀ ਸਾਡੇ ਨਾ ਬੀਬੀ ਦੀ ਸਰੀਰ ਫੁੱਲ ਕੇ ਮਤਲਬ ਡਬਲ ਹੋਇਆ ਪਿਆ ਸੀ, ਅਸੀਂ ਤਾਂ ਲੀਵਰ ਵਾਸਤੇ ਤੇ ਕਬਜ਼ ਵਾਸਤੇ ਲਿਆ, ਪਰ ਬੀਬੀ ਦਾ ਸਰੀਰ ਨਾ ਜਮਾਂ ਸੁੰਗੜ ਗਿਆ।
ਹੂੰ ਹੂੰ
ਮੈਂ ਕਿਹਾ ਸੁੰਗੜ ਗਿਆ ਮਤਲਬ ਕਿ ਕੋਈ ਟੈਨਸ਼ਨ ਵਾਲੀ ਗੱਲ ਤਾਂ ਨਹੀਂ? ਕਹਿੰਦੇ ਮਤਲਬ ਉਵੇਂ ਸੁੰਗੜ ਨਹੀਂ ਗਿਆ, ਕਹਿੰਦੇ ਫਲਾਵਟ ਲੈ ਗਈ ਸਾਰੀ।
ਹੂੰ ਹੂੰ
ਫਿਰ ਉਹ ਤੋਂ ਬਾਅਦ ਪੇਸ਼ੈਂਟ ਸਾਨੂੰ ਰਿਪੋਰਟਾਂ ਭੇਜਦੇ ਨੇ, ਉਹ ਕਹਿੰਦੇ ਜੀ ਅਸੀਂ ਰਿਪੋਰਟ ਤਾਂ ਕਰਾਈ ਸੀ S G O T P T ਨੂੰ ਦੇਖ ਕੇ, ਤੇ ਜਿਹੜਾ ਸਾਡਾ ਨਾਲ ਯੂਰਿਕ ਐਸਿਡ ਸੀਗਾ ਉਹ ਵੀ ਸੈਟਲ ਹੋਣ ਲੱਗ ਗਿਆ।
ਹੂੰ ਕੀ ਬਾਤ।
ਪੇਸ਼ੈਂਟ ਸਾਡੇ ਕੋਲ ਇਸ ਤਰ੍ਹਾਂ ਦੇ ਨੇ ਫਰੂਕੀ ਜੀ, ਤੁਸੀਂ ਦੇਖੋ ਬੰਦਾ ਗਿਆ ਜੀ ਕਿਡਨੀ ਦੀ ਰਿਪੋਰਟ ਕਰਾਉਣ, ਤੇ ਨਾਲ ਉਹਦੇ ਰਿਪੋਰਟ ਕਿਹੜੀ ਲਿਆਏ ਆ?
ਹੂੰ
Grade one fatty liver, grade three fatty liver. ਚਲੋ ਜੀ ਅਸੀਂ ਉਹ ਕਿਡਨੀ ਦੀ ਸਾਡੇ ਕੋਲੇ ਆਏ ਦਵਾਈ ਜੀ ਸਟੋਨ ਆ ਰਿਹਾ, ਇਹਦਾ ਕੋਈ ਹੱਲ ਦੱਸੋ। ਅਸੀਂ ਉਹਨਾਂ ਨੂੰ ਇੱਕੋ ਹੀ ਗੱਲ ਕਹੀ ਵੀ ਤੁਸੀਂ ਯਾਰ ਸ਼ਰਬਤ 'ਤੇ ਆਓ, ਲੀਵਰ ਠੀਕ ਕਰੋ, ਆਪਣੇ ਲੀਵਰ 'ਚ ਇੰਨੀ ਕੁ ਤਾਕਤ ਆ ਵੀ ਇਹ ਸਾਰਾ ਕੁਛ ਹੀ ਕਰ ਦੂ ਸੈੱਟ।
ਠੀਕ
ਉਹ ਕਹਿੰਦੇ ਅੱਛਾ ਜੀ, ਮੈਂ ਕਿਹਾ ਕਰੋ ਜੀ। ਉਹਨਾਂ ਨੂੰ ਅਸੀਂ ਦਿੱਤਾ ਤਾਂ ਲੀਵਰ ਵਾਸਤੇ, ਕਿਡਨੀ ਵੀ ਠੀਕ ਹੋਣ ਲੱਗ ਗਈ, ਜਿਹੜੇ ਲੋਕਾਂ ਦੀ ਕਿਡਨੀ ਦੇ ਪ੍ਰੋਬਲਮ ਸੀ ਉਹ ਵੀ ਠੀਕ ਹੋਣ ਲੱਗ ਗਏ, ਬਲੱਡ ਦੀ ਪ੍ਰੋਬਲਮ ਸੀ ਉਹ ਵੀ ਠੀਕ ਹੋਣ ਲੱਗ ਗਈ, ਅਨੀਮੀਆ ਦੀ ਪ੍ਰੋਬਲਮ ਸੀ ਉਹ ਵੀ ਠੀਕ ਹੋਣ ਲੱਗ ਗਈ, ਸ਼ੂਗਰ ਦੀ ਪ੍ਰੋਬਲਮ ਸੀ ਉਹ 'ਚ ਵੀ ਇੰਪਰੂਵਮੈਂਟ ਆ ਗਈ, ਯੂਰਿਕ ਐਸਿਡ ਸੀਗਾ ਉਹ 'ਚ ਵੀ ਇੰਪਰੂਵਮੈਂਟ ਆ ਗਈ, ਕੋਲੈਸਟਰੋਲ ਸੀਗਾ ਉਹ 'ਚ ਵੀ ਇੰਪਰੂਵਮੈਂਟ ਆ ਗਈ। ਅਸੀਂ ਮਤਲਬ ਜੇ ਸਵੇਰ ਤੋਂ ਲੈ ਕੇ ਰਾਤ ਤੱਕ ਸਾਰਾ ਕੰਮ ਛੱਡ ਕੇ ਚੌਂਕੜੀ ਮਾਰ ਕੇ ਸਿਰਫ ਵਾਹਿਗੁਰੂ ਤੇਰਾ ਸ਼ੁਕਰ ਆ ਇਹੀ ਕਹੀ ਚੱਲੀਏ ਨਾ ਜੀ, ਇਹ ਵੀ ਘੱਟ ਆ।
ਹੂੰ
ਜਿੰਨੀ ਲਾਜ ਪਰਮਾਤਮਾ ਨੇ ਸਾਡੀ ਰੱਖੀ ਆ। ਲੋਕ ਸਾਨੂੰ ਅਮਰੀਕਾ ਤੋਂ, ਯੂ ਐਸ ਏ ਤੋਂ, ਯੂ ਕੇ ਤੋਂ ਫੋਨ ਕਰਦੇ ਆ, ਇੱਕੋ ਗੱਲ ਕਹਿੰਦੇ ਆ, ਕਹਿੰਦੇ ਯਾਰ ਬਸ ਤੁਸੀਂ ਦੱਸੋ ਵੀ ਅਸੀਂ ਪੇਸ਼ੈਂਟ ਹੈਗੇ ਕਿ ਨਹੀਂ।
ਹੂੰ ਹੂੰ ਹੂੰ
ਔਰ ਜਦੋਂ ਤੁਸੀਂ ਕਿਸੇ ਵੀ ਬੰਦੇ ਨੂੰ ਕਹਿੰਦੇ ਨਾ ਤੁਸੀਂ ਪੇਸ਼ੈਂਟ ਨਹੀਂ ਹੈਗੇ, ਉਹ ਨੱਬੇ ਪਰਸੈਂਟ ਉੱਥੇ ਠੀਕ। ਉਹ ਕਹਿੰਦਾ ਯਾਰ ਮੈਨੂੰ ਪਹਿਲਾ ਬੰਦਾ ਮਿਲਿਆ ਜਿਹਨੇ ਮੈਨੂੰ ਕਹਿਤਾ ਵੀ ਪੇਸ਼ੈਂਟ ਹੈ ਨਹੀਂ ਮੈਂ।
ਹੂੰ
ਕਹਿੰਦਾ ਅੱਜ ਤੋਂ ਪੰਦਰਾਂ ਸਾਲ ਹੋ ਗਏ ਲੋਕ ਇਹੀ ਕਹੀ ਜਾਂਦੇ ਤੂੰ ਪੇਸ਼ੈਂਟ ਆ, ਤੂੰ ਆਹ ਦਵਾਈ ਖਾ ਲਾ, ਤੂੰ ਪੇਸ਼ੈਂਟ ਆ, ਤੂੰ ਆਹ ਦਵਾਈ ਖਾ ਲਾ।
ਓਕੇ।
ਸਾਡੀ ਕੋਸ਼ਿਸ਼ ਇਹੀ ਰਹੀ ਹੈ ਸ਼ੁਰੂ ਤੋਂ, ਸ਼ਰਬਤ ਆਪਾਂ ਸਾਈਡ 'ਤੇ ਰੱਖੋ, ਵੀ ਜੇਕਰ ਤੁਹਾਡਾ ਜਾਮਣ ਖਾ ਕੇ ਠੀਕ ਹੁੰਦਾ ਨਾ ਹੱਲ, ਫਿਰ ਸ਼ਰਬਤ ਦਾ ਉੱਥੇ ਜ਼ੀਰੋ ਪਰਸੈਂਟ ਰੋਲ ਆ।
ਹੂੰ ਠੀਕ ਹੈ।
ਜੇ ਤੁਹਾਡਾ ਜਾਮਣ ਨਾਲ ਹੱਲ ਹੁੰਦਾ ਅਸੀਂ ਤੁਹਾਨੂੰ ਜਾਮਣ ਹੀ ਕਵਾਂਗੇ।
ਠੀਕ ਹੈ।
ਔਰ ਇਹੀ ਕਾਰਨ ਆ ਵੀ ਜਿਹੜੇ ਸਾਡੇ ਵੈਦ ਪੜਦਾਦਾ ਜੀ ਕੇਸਰ ਸਿੰਘ ਜੀ ਸੀਗੇ, ਉਹਨਾਂ ਤੋਂ ਲੈ ਕੇ ਫਿਰ ਮੇਰੇ ਫਾਦਰ ਸਾਹਿਬ ਵੈਦ ਜਗਦੀਪ ਜੀ, ਉਸ ਤੋਂ ਬਾਅਦ ਹੁਣ ਅਸੀਂ ਜਿਹੜੀ ਆਪਦੀ ਡਿਊਟੀ ਆ ਉਹ ਨਿਭਾ ਰਹੇ ਹਾਂ, ਸਾਨੂੰ ਸਿੱਖਿਆ ਹੀ ਇਹ ਦਿੱਤੀ ਗਈ ਆ ਵੀ ਕਾਕਾ ਜਿਹੜਾ ਬੰਦਾ ਆਪਣਾ ਕੰਮ ਹੈਗਾ ਬੰਦੇ ਨੂੰ ਠੀਕ ਕਰਨਾ, ਆਪਣਾ ਕੰਮ ਪੈਸੇ ਕਮਾਉਣਾ ਨਹੀਂ ਹੈਗਾ।
ਹੂੰ ਓਕੇ।
ਕਿਉਂ? ਪੈਸੇ ਆਪਣੇ ਗੱਲੇ 'ਚ ਕਿੰਨੇ ਆਉਣੇ ਆ ਇਹ ਬੰਦੇ ਦੇ ਹੱਥ ਵੱਸ ਨਹੀਂ, ਇਹ ਅਕਾਲ ਪੁਰਖ ਦੀ ਖੇਡ ਆ।
ਠੀਕ ਠੀਕ।
ਬਿਲਕੁਲ।
ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ। ਸੋ ਇਹ ਜਾਮਣ ਵਾਲਾ ਨੁਸਖਾ ਹੈਗਾ। ਸੋ ਰਾਤ ਨੂੰ ਯੋਧਾ ਜੀ ਨੇ ਰਿਕਮੈਂਡ ਕੀਤੀ ਹੈ ਕਿ ਰਾਤ ਵੇਲੇ ਜਿਹੜੀ ਜਾਮਣ ਹੈਗੀ ਹੈ, ਖਾਸ ਕਰਕੇ ਜਿਹੜੇ ਲੋਕ ਸ਼ੌਕੀਨ ਹੈਗੇ ਨੇ ਜਾਮਣਾਂ ਦੇ, ਉਹ ਨਾ ਇਸਤੇਮਾਲ ਕਰਨ, ਕਿਉਂਕਿ ਬਹੁਤ ਵਾਰ ਹੁੰਦਾ ਹੈ ਕਿ ਨਾਰਮਲ ਸ਼ੂਗਰ ਨੂੰ ਵੀ ਹੱਦ ਦਰਜੇ ਤੱਕ ਘਟਾ ਕੇ ਜਿਹੜਾ ਸਾਇਲੈਂਟ ਅਟੈਕ ਤੱਕ ਜਿਹੜਾ ਬੰਦਾ ਕਹਿੰਦਾ ਵੀ ਸੁੱਤਾ ਰਹਿ ਗਿਆ, ਉਹ ਕਰ ਸਕਦੇ ਨੇ ਜੀ।
ਮੈਂ ਇੱਕ ਬੇਨਤੀ ਕਰੂੰਗਾ ਜਿਨ੍ਹਾਂ ਲੋਕਾਂ ਨੇ ਇੱਥੇ ਤੱਕ ਪਹੁੰਚੇ ਨੇ, ਇੰਨਾ ਆਪਦਾ ਵਕਤ ਦਿੱਤਾ ਜ਼ਿੰਦਗੀ ਦੇ ਵਿੱਚੋਂ ਕੱਢ ਕੇ, ਉਹਨਾਂ ਲੋਕਾਂ ਨੂੰ ਖਾਸ ਇੱਕ ਬਹੁਤ ਇੰਪੋਰਟੈਂਟ ਮੈਸੇਜ ਆ, ਕਿਸੇ ਬੰਦੇ ਨੂੰ ਕਬਜ਼ ਦੀ ਦਿੱਕਤ ਹੋਵੇ ਨਾ ਤਾਂ ਜਾਮਣ ਖਾਣ ਤੋਂ ਬਾਅਦ ਟੱਟੀਆਂ ਵੀ ਲੱਗ ਸਕਦੀਆਂ ਨੇ, ਤੇ ਜੇਕਰ ਟੱਟੀਆਂ ਲੱਗ ਜਾਣ ਤੇ ਇੱਕ ਦੋ ਵਾਰੀ ਟੱਟੀਆਂ ਆਉਣ ਤਾਂ ਘਬਰਾਇਓ ਨਾ, ਚਾਰ ਪੰਜ ਵਾਰੀ ਟੱਟੀਆਂ ਆਉਣ ਫਿਰ ਥੋੜ੍ਹਾ ਜਿਹਾ ਸੋਚ ਲਿਓ ਵੀ ਕੁਛ ਗੜਬੜ ਤਾਂ ਨਹੀਂ ਕਰ ਬੈਠੇ।
ਓਕੇ ਜੀ।
ਸੋ ਜਿਹੜੇ ਲੋਕਾਂ ਨੂੰ ਕਬਜ਼ ਆ ਉਹ ਲੋਕ ਮਹਾਰਾਜਾ ਸ਼ਾਹੀ ਸ਼ਰਬਤ ਦਾ ਇਸਤੇਮਾਲ ਕਰ ਲੈਣ। ਪਰ ਜੇਕਰ ਤੁਸੀਂ ਬਿਲਕੁਲ ਨੋਰਮਲ ਵੈਸੇ ਸੀਜ਼ਨਲ ਜਾਮਣ ਖਾਣਾ ਚਾਹੁੰਦੇ ਹੋ ਤਾਂ ਤੁਸੀਂ ਜੀ ਸਦਕੇ ਦਿਨੇ ਦਿਨੇ ਖਾਓ, ਕੋਈ ਦਿੱਕਤ ਨਹੀਂ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਜੀ। ਸੋ ਇੱਕ ਵਾਰ ਫਿਰ ਤੋਂ ਦੱਸਿਆ ਕਿ ਕਿਸ ਤਰੀਕੇ ਨਾਲ ਜਿਹੜੀ ਜਾਮਨ ਹੈਗੀ ਹੈ ਤੁਹਾਡੀ ਜ਼ਿੰਦਗੀ ਵੀ ਬਚਾ ਸਕਦੀ ਹੈ ਤੇ ਤੁਹਾਡੀ ਜ਼ਿੰਦਗੀ ਨੂੰ ਖਤਰਾ ਵੀ ਹੈ ਜਿਹੜਾ ਉਹ ਪੈਦਾ ਕਰ ਸਕਦੀ ਹੈ। ਉਮੀਦ ਕਰਦਾ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰੋਗੇ ਜੋ ਰਾਤ ਵੇਲੇ ਜਾਮਣਾ ਖਾਣ ਦੇ ਸ਼ੌਕੀਨ ਨੇ ਤੇ ਉਹਨਾਂ ਨੂੰ ਇਹ ਨਹੀਂ ਪਤਾ ਕਿ ਜੇਕਰ ਰੱਬ ਨਾ ਕਰੇ ਕਦੇ ਬਹੁਤ ਜ਼ਿਆਦਾ ਸ਼ੂਗਰ ਲੈਵਲ ਤੁਹਾਡਾ ਲੋ ਚਲਾ ਗਿਆ ਜਾਮਣਾ ਖਾਣ ਨਾਲ ਤਾਂ ਤੁਹਾਡੀ ਜਿਹੜੀ ਮੌਤ ਵੀ ਹੋ ਸਕਦੀ ਹੈ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।